ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਜਿਹੜੀ ਸੜਕ ਦੋਸਤੋ ਝਬਾਲ ਅੰਮ੍ਰਿਤਸਰ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਮੂਸੇ ਆਉਂਦਾ। ਗੱਗੋ ਬੂਹਾ ਪਿੰਡ ਵੀ ਇਸੇ ਸੜਕ ਦੇ ਉੱਪਰ ਆ। ਸੁਰ ਸਿੰਘ ਤੋਂ ਦੋਸਤੋ ਕੋਈ 4 ਕਿਲੋਮੀਟਰ ਦੀ ਦੂਰੀ ਆ ਤੇ ਝਬਾਲ ਅੱਗੇ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਭਿੱਖੀਵਿੰਡ ਤਕਰੀਬਨ ਕੋਈ 12 ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਤਰੀਕ ਦੋਸਤੋ 12 ਮਾਰਚ, ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਤੇ ਅੱਜ ਦੋਸਤੋ ਵੈਸੇ ਪਸ਼ੂ ਵਪਾਰ ਦਾ ਕੰਮ ਵੀ ਹੈਗਾ ਤੇ ਨਾਲ ਦੀ ਨਾਲ ਦੋਸਤੋ ਜਿਹੜੇ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਇਸ ਘਰੋਂ ਪੰਜ ਟੋਟਲ ਪਸ਼ੂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਬਹੁਤ ਖੂਬਸੂਰਤ ਜੋੜੀ ਇੱਕ ਵਹਿੜਾਂ ਦੀ ਜਰਸੀ ਬਰੀਡ ਦੇ ਵਿੱਚ ਵਿਕਾਊ ਆ। ਇੱਕ niliravi ਦਾ ਬਹੁਤ ਵੀਰਾਂ ਦੀ ਪਸੰਦ ਹੁੰਦੀ ਹੈ ਵੀ niliravi ਦਾ ਮਾਲੀ ਖਰੀਦਣ ਦੀ। ਇੱਕ ਮਾਲੀ ਦੋਸਤੋ ਦਿਖਾਵਾਂਗੇ ਆਪਾਂ ਤੁਹਾਨੂੰ, ਬਹੁਤ ਖੂਬਸੂਰਤ ਮਾਲੀ ਆ, ਟੇਢੇ ਕੱਟ ਦੇ ਵਿੱਚ ਆ, ਡਿੰਗਾ ਚੀਰ ਆ। ਇੱਕ ਤਾਜ਼ੀ ਸੂਈ ਸਵਾਈ ਮੱਝ ਉਹ ਤੁਹਾਨੂੰ ਦਿਖਾ ਦਾਂਗੇ ਆਪਾਂ ਇਸ ਘਰੋਂ। ਚਾਰ ਨਗ ਨੇ, ਚਾਰਾਂ ਹੀ ਨਗਾਂ ਦੀ ਡਿਟੇਲ ਆਪਾਂ ਡਾਕਟਰ ਸੁਖਵੰਤ ਸਿੰਘ ਹੋਣਾ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਖਾਸ ਵਿਜ਼ਿਟ ਦੋਸਤੋ ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੰਦੇ ਹਾਂ, ਪਿੰਡ ਮੂਸੇ ਕਰਨੀ ਆ ਤੁਸੀਂ, ਨੇੜੇ ਗੱਗੋ ਬੂਹਾ ਤੇ ਨੇੜੇ ਪਿੰਡ ਛਿਛਰੇਵਾਲ, ਮਾਲੂਵਾਲ ਪਿੰਡ ਵੀ ਬਿਲਕੁਲ ਨਾਲ ਲੱਗਦਾ ਹੈਗਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਸਾਂਝੀ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ। ਸਭ ਤੋਂ ਪਹਿਲਾਂ ਡਾਕਟਰ ਸੁਖਵੰਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ ਸਿਹਤਾਂ?
ਠੀਕ ਠਾਕ ਜੀ, ਕਿਰਪਾ ਗੁਰੂ ਸਾਹਿਬ।
ਅੱਛਾ ਵੀਰ ਜੀ, ਜਿਹੜੇ ਆਪਣੇ ਕੋਲ ਪਸ਼ੂ ਅੱਜ ਚਾਰ ਵਿਕਾਊ ਨੇ, ਦੋ ਜਰਸੀ ਬਰੀਡ ਦੇ ਵਿੱਚ ਵਹਿੜਾ ਆਪਣੇ ਕੋਲ ਆ ਜੋੜੀ, ਇੱਕ niliravi ਦਾ ਮਾਲੀ।
ਹਾਂਜੀ। ਹਾਂਜੀ।
ਜਿਵੇਂ ਜਿਵੇਂ ਆਪਾਂ ਇਹਨਾਂ ਪਸ਼ੂਆਂ ਦੀ ਡਿਟੇਲ ਸਾਂਝੀ ਕਰਾਂਗੇ, ਉਵੇਂ ਵੀ ਤੁਹਾਡੇ ਤੋਂ ਪੂਰੀ ਇਨਫੋਰਮੇਸ਼ਨ ਉਹਨਾਂ ਪਸ਼ੂਆਂ ਦੀ ਆਪਾਂ ਖਾਸ ਤੌਰ ਤੇ ਲਵਾਂਗੇ।
ਹਾਂਜੀ।
ਇਹ ਚਾਰ ਪਸ਼ੂ ਅੱਜ ਆਪਣੇ ਕੋਲ ਵਿਕਾਊ ਆ ਜੀ?
ਹਾਂਜੀ, ਚਾਰ ਹੈ ਜੀ।
ਠੀਕ ਹੈ ਜੀ। ਤੇ ਸ਼ੁਰੂਆਤ ਵੀਰ ਜੀ ਆਪਾਂ ਕਰ ਲੈਂਦੇ ਆ ਵਹਿੜਾਂ ਤੋਂ।
ਹਾਂਜੀ।
ਲਓ ਦੋਸਤੋ, ਇੱਕ niliravi ਦਾ ਮਾਲੀ ਜਿਹੜਾ ਉਹ ਆਪਾਂ ਤੁਹਾਨੂੰ ਦਿਖਾ ਦਾਂਗੇ, ਲਾਸਟ ਵਿੱਚ ਦਿਖਾ ਦਾਂਗੇ। ਤੇ ਜਰੂਰ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੇ, ਠੀਕ ਹੈ ਜੀ, ਉਹ ਸਾਰੇ ਵੀਰਾਂ ਨੂੰ ਮਿਲ ਸਕੇ। ਅੱਛਾ ਵੀਰ ਜੀ, ਪਹਿਲੇ ਨੰਬਰ ਤੇ ਆਪਾਂ ਜਿਹੜੀ ਇਹ ਜਰਸੀਆਂ ਦੀ ਗੱਲ ਕਰ ਲਈਏ, ਜਰਸੀ ਦੋਵੇਂ ਵਹਿੜਾਂ ਗੱਭਣ ਆ ਜੀ?
ਇਹ ਵੀਰ ਜੀ ਦੋਵੇਂ ਦੋਵੇਂ ਵਹਿੜਾਂ ਗੱਭਣ ਆ। ਆਹ ਵੈੜ ਦੰਦਾਂ 'ਚ ਆ, ਛਿੱਗੀ ਆ ਜੀ।
ਠੀਕ ਹੈ ਜੀ। ਅੱਛਾ ਜੀ, ਇਹ ਛਿੱਗੀ ਆ।
ਹਾਂਜੀ।
ਠੀਕ ਹੈ ਜੀ। ਸੂਆ ਫਿਰ ਦੂਜਾ ਸੂੰਦੀ ਆ?
ਬਿਲਕੁਲ ਦੂਜੇ ਸੂਏ, ਉਹ ਵੀ ਦੂਜੇ ਸੂਏ ਆ। ਉਹ ਦੰਦ ਪੂਰੇ ਕਰ ਗਈ ਆ।
ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਤੇ ਸਮਾਂ ਇਹਨਾਂ ਦਾ ਵੈਸੇ ਕਿੰਨਾ ਕੁ ਪਿਆ ਹਜੇ?
ਇਹਦਾ ਬਿਲਕੁਲ ਜੀ, ਆਪਾਂ ਜੋ ਚੈੱਕ ਕੀਤਾ ਹੈ ਨਾ ਟੈਗ ਤੋਂ, 15 ਦਿਨ ਦਾ ਸਮਾਂ ਰਹਿੰਦਾ ਸੂਣ 'ਚ।
ਜੀ, ਠੀਕ ਹੈ ਜੀ।
ਤੇ ਮਾਲਕਾਂ ਨੇ ਪਿਛਲੀ ਵਾਰੀ 15 ਕਿਲੋ ਦੁੱਧ ਦਾ ਦੱਸਦੇ ਆ ਵੀ ਅਸੀਂ ਚੋਇਆ ਇਹਦੇ ਤੋਂ।
ਠੀਕ ਹੈ ਜੀ।
ਹਾਂਜੀ।
ਮਤਲਬ ਕਿ ਪਹਿਲੇ ਸੂਬਿਆਂ ਦੇ ਵਿੱਚ 15-15 ਕਿਲੋ ਦੁੱਧ ਭਰਿਆ ਇਹਨਾਂ ਨੇ।
ਭਰਿਆ ਜੀ।
ਠੀਕ ਹੈ ਜੀ।
ਉਹਦਾ ਤੇ ਵੱਧ 17-18 ਕਿਲੋ ਚੋਇਆ ਉਹ 'ਚ ਦੂਸਰੀ ਦਾ।
ਠੀਕ ਹੈ ਜੀ।
ਇਹਦਾ 15 ਕਿਲੋ ਦੁੱਧ ਚੋਇਆ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਦੂਜਾ ਦੂਜਾ ਸੂਆ ਇਹ ਵਹਿੜਾਂ ਨੇ ਸੂਣਾ, ਜਰਸੀ ਬਰੀਡ ਦੇ ਵਿੱਚ ਆ। ਬਾਕੀ ਕਰੈਕਟਰ ਜਿਵੇਂ ਦੇ ਹੈਗੇ ਆ, ਫੇਸ ਕੁਆਲਿਟੀ ਤੋਂ ਤੁਸੀਂ ਵੇਖ ਸਕਦੇ ਜੇ। ਟੈਗਿੰਗ ਹੋਈ ਆ, ਟੈਗਿੰਗ ਤੋਂ ਵੀਰ ਉਹਨਾਂ ਨੇ ਜਿਹੜੀ ਆ ਦੋਸਤੋ ਇਨਕੁਆਇਰੀ ਕੀਤੀ ਆ ਵੀ ਕਿੰਨੇ ਕੁ ਦਿਨ ਹਜੇ ਬਾਕੀ ਆ। ਇਸ ਵਹਿੜ ਦੇ ਕੋਈ 15 ਕੁ ਦਿਨ ਬਾਕੀ ਆ, ਜਿਹੜੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਆ ਦਿਖਾ ਰਹੇ ਹਾਂ। ਠੀਕ ਆ। ਨਸਲ ਬਰੀਡ ਪੂਰੀ ਆ, ਰੈੱਡ ਕਲਰ ਦੇ ਵਿੱਚ ਆ।
ਹਾਈਟ ਵੀ ਨਾਰਮਲ ਜਿੱਡੀ ਆਪਾਂ ਜਰਸੀ ਵੈੜ ਦੇਖਦੇ ਹਾਂ ਦੋਸਤੋ, ਓਡੀ ਜਰਸੀ ਵੈੜ ਆ। ਲਾਏ ਬਣਾਏ ਪਈ ਆ ਕਰਮਾਂ ਵਾਲੀ ਆ, ਤੁਸੀਂ ਵੇਖ ਸਕਦੇ ਕਿਲੋ ਖੰਡ ਲਾਇਆ, ਠੀਕ ਹੈ ਜੀ। 15 ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰੂਗੀ, ਠੀਕ ਹੈ।
ਤੋਰ ਦਈਏ?
ਹਾਂ, ਤੋਰਦੀ ਹੈ ਜੀ। ਸੋ ਦੂਜਾ ਸੂਆ ਦੋਸਤੋ ਇਸ ਜਰਸੀ ਵੈੜ ਨੇ ਸੂਣਾ ਤੇ ਮੂੰਹੋਂ ਦੰਦੀ ਇਹ ਛਿੱਗੀ ਆ, ਠੀਕ ਹੈ ਜੀ। ਆਹ ਦੇਖੋ, ਠੀਕ ਹੈ। ਅੱਛਾ ਵੀਰ ਜੀ, ਮੰਨ ਲਓ ਜਿਹੜੇ ਹੁਣ ਗੱਭਣ ਪਸ਼ੂ ਹੈ, ਬਾਕੀ ਆਪਣੀ ਟਿੱਪਣ ਤੋਪਣ ਤਸੱਲੀ, ਆਨਲਾਈਨ ਸੌਦਾ ਕੋਈ ਕਰਦਾ ਵੀਰ?
ਬਿਲਕੁਲ ਵੀਰ ਜੀ, ਆਪਾਂ ਚੈੱਕ ਪਾਸ ਕਰਕੇ ਲਿਆਂਦੀ ਆ।
ਹਾਂਜੀ,
ਬਾਕੀ ਵੀਰ ਕੋਈ ਤਸੱਲੀ ਵੀ ਕਰ ਸਕਦਾ, ਬਾਕੀ ਜੇ ਕਿਸੇ ਨੇ ਆਨਲਾਈਨ ਲੈਣੀ ਉਹਦੀ ਗਰੰਟੀ ਦਿਆਂਗੇ ਆਪਾਂ।
ਠੀਕ ਹੈ ਜੀ,
ਥਣ ਹਵਾਨੇ ਦੀ ਬਿਲਕੁਲ ਗਰੰਟੀ ਦਿਆਂਗੇ।
ਠੀਕ ਹੈ ਜੀ। ਲਓ ਦੋਸਤੋ, ਬਹੁਤੇ ਵੀਰ ਜਿਹੜੇ ਆਨਲਾਈਨ ਸੌਦਾ ਵੀ ਕਰਦੇ ਆ, ਉਹਨਾਂ ਨੂੰ ਤਸੱਲੀ ਆ, ਉਹਨਾਂ ਨੂੰ ਗਰੰਟੀ ਮਿਲ ਜੂਗੀ ਥਣ ਲੇਵੇ ਦੀ, ਠੀਕ ਹੈ ਜੀ। ਸਾਫ ਸੁਥਰੀ ਆ, ਚੌਂ ਥਣਾਂ ਦੀ ਤਿੱਪਣ ਇੱਕ ਨੰਬਰ ਆ। ਅੱਗੋਂ ਆਪ ਤਸੱਲੀ ਕਰਕੇ ਖਰੀਦੀ ਹੋਈ ਆ। ਮੈਂ ਪਹਿਲਾਂ ਜ਼ਿਕਰ ਕਰਤਾ ਦੋਸਤੋ, ਪਸ਼ੂ ਵਪਾਰ ਦਾ ਕੰਮ ਸ਼ੌਂਕ ਨਾਲ ਕੀਤਾ ਜਾਂਦਾ, ਵਿੱਚੋਂ ਜੇ ਸਟਾਰਟ ਵਿੱਚੋਂ ਤੇ ਕਿਤੇ ਨਾ ਕਿਤੇ ਸਟਾਪ ਕਰ ਦਿੰਦੇ ਰਹੇ ਵੀਰ ਹੋਣੀ। ਤੇ ਫਿਲਹਾਲ ਤਿੱਪਣ ਦੀ ਪੂਰੀ ਤਸੱਲੀ ਆ, ਜਿਹੜੇ ਵੀਰ ਨੇ ਲੈ ਕੇ ਜਾਣੀ ਆ ਆਪਣੀ, ਤੁਸੀਂ ਵੀ ਘਰ ਆਣ ਕੇ ਇੱਕ ਟਾਈਮ ਜਿਹੜੀ ਆ ਦੋਸਤੋ ਸਮੇਂ ਤੋਂ ਸਮਾਂ ਕੱਢ ਕੇ ਟਿੱਪ ਕੇ ਤਸੱਲੀ ਕਰ ਸਕਦੇ ਜੇ, ਕਿਉਂਕਿ ਗੱਭਣ ਵਹਿੜਾਂ ਜਿਹੜੀਆਂ ਆਪਾਂ ਦੋਵੇਂ ਤੁਹਾਨੂੰ ਦਿਖਾਉਣੀਆਂ, ਦੋਵੇਂ ਗੱਭਣ ਵਹਿੜਾਂ ਨੇ। ਇਹ 15 ਕੁ ਦਿਨਾਂ ਦਾ ਅਜੇ ਸਮਾਂ ਬਾਕੀ ਆ ਸੂਣ ਦੇ ਵਿੱਚ। ਤੇ ਬਾਕੀ ਮੁੱਲ ਰੇਟ ਭਾਅ ਪੜਤਾ ਆਪਾਂ ਕੱਲੇ ਕੱਲੇ ਪਸ਼ੂ ਦਾ ਵੀ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਅੱਗੇ ਕਿਸੇ ਵੀਰ ਨੇ ਜੋੜੀ ਵੀ ਪਾਉਣੀ ਆ, ਉਹਦੀ ਵੀ ਤੁਸੀਂ ਗੱਲਬਾਤ ਕਰ ਲਿਓ। ਤੇ ਵੀਰ ਜੀ, ਇਹਦੀ ਰੇਟ ਦੀ ਗੱਲ ਕਰ ਲਈਏ, ਕੀ ਰਹੂਗਾ ਕੱਲੀ ਦਾ ਮੁੱਲ ਇਹਦਾ?
ਇਹਦਾ ਵੀਰ ਜੀ 50,000 ਰੁਪਈਆ ਲੈਣ ਦੇਣ ਕਰਦੇ ਆ, ਬਾਕੀ ਮਾਣ ਤਾਨ ਹੋ ਜਾਏਗਾ।
50,000 ਦੇ ਵਿੱਚੋਂ ਹੋ ਜੂ ਮਾਣ ਤਾਨ।
ਹਾਂਜੀ,
ਲਓ ਜੀ, 50,000 ਦੇ ਵਿੱਚੋਂ ਦੋਸਤੋ ਮਾਣ ਤਾਨ ਹੋ ਜਾਊਗਾ। ਤੇ ਇਹ ਵੀ ਦੂਜਾ ਸੂਆ ਸੂੰਦੀ ਹੈ।
ਇਹ ਵੀ ਦੂਜਾ ਸੂਆ ਹੈ।
ਲਓ ਜੀ, ਦੂਜਾ ਸੂਆ ਇਸ ਵੈੜ ਨੇ ਸੂਣਾ। ਇਹ ਸੈਕਿੰਡ ਨੰਬਰ ਤੇ ਦੋਸਤੋ ਆਪਾਂ ਤੁਹਾਨੂੰ ਖੋਲ ਕੇ ਵਿਖਾ ਰਹੇ ਹਾਂ। ਤੇ ਸਮਾਂ ਇਹਦਾ ਵੀ ਬਰਾਬਰ ਜਿਹਾ ਹੀ ਹੈ ਜੀ,
ਇਹਦਾ ਜੀ 20 ਦਿਨ ਦਾ ਸਮਾਂ ਹੈ।
20 ਕੁ ਦਿਨਾਂ ਦਾ। ਲਓ ਦੋਸਤੋ, 20 ਕੁ ਦਿਨਾਂ ਦਾ ਸਮਾਂ ਹਜੇ ਬਾਕੀ ਆ। ਬਾਕੀ ਕਰਮਾਂ ਵਾਲੀਆਂ ਥੋੜ੍ਹਾ ਥੋੜ੍ਹਾ ਹਜੇ ਲਾਹੇ ਪਈਆਂ ਨੇ, ਠੀਕ ਆ।
ਹਾਂਜੀ,
ਹਜੇ ਜਿੱਦਾਂ ਕਿ ਦਿਨ ਚੋਖੇ ਪਏ ਆ ਵੀ 2 ਹਫ਼ਤਾ 2.5 ਹਫ਼ਤੇ ਲੱਗ ਸਮਾਂ ਹਜੇ ਸਮਾਂ ਬਾਕੀ ਆ। ਤੇ ਨਸਲ ਬਰੀਡ ਤੁਸੀਂ ਵੇਖ ਸਕਦੇ ਜੇ, ਬਿਲਕੁਲ ਛੋਟੀ ਜਿਹੀ ਬੂਥੀ ਆ, ਡੂੰਘਾਈ ਦੋਨਾਂ ਅੱਖਾਂ ਦੇ ਵਿਚਕਾਰ ਕਾਫੀ ਜ਼ਿਆਦੀ, ਛੋਟੇ ਜਿਹੇ ਕੰਨ, ਜੱਤ ਜੂਤਾ ਬੋਦੀ ਵਾਲੀ ਵੈੜ ਤੇ ਬਰਾਊਨ ਜਿਹਾ ਲਾਈਟ ਵਾਈਟ ਕੰਬੀਨੇਸ਼ਨ ਜਿਹਾ ਕਲਰ ਦਾ ਹੈਗਾ, ਬਦਾਮੀ ਜਿਹਾ ਕਲਰ ਆ।
ਬਦਾਮੀ ਕਲਰ ਇਹਦਾ।
ਸੋ ਥਣ ਥੁਣ ਦੀ ਕੁਆਲਿਟੀ ਕਾਫੀ ਸੋਹਣੀ ਰਹੂਗੀ, ਹੱਥੀਂ ਚਵਾਈ ਵਾਲਾ ਮੁੱਠੀ ਥਣ ਰਹੂਗਾ। ਆਹ ਦੇਖ ਸਕਦੇ ਤੁਸੀਂ ਬਿਲਕੁਲ ਨੇੜੇ ਤੋਂ, ਠੀਕ ਹੈ। ਘੱਟੋ ਘੱਟ ਵੀ ਦੋਸਤੋ ਇਹਦੇ 20 ਕੁ ਦਿਨ ਕੋਈ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ, 20 ਕੁ ਦਿਨ, 20 ਕੁ ਦਿਨ ਹਜੇ ਬਾਕੀ ਆ, ਠੀਕ ਆ।
ਹਾਂਜੀ, 20 ਦਿਨ ਇਹਦੇ ਹੈਗੇ ਆ ਜੀ। ਹਾਂਜੀ,
ਅੱਛਾ ਵੀਰ ਸੁਖਵੰਤ ਸਿੰਘ ਜੀ, ਇਹਦੀ ਆ ਨਹੀਂ ਸੀਲ ਸਲਾਗਾ ਪੂਰੀਆਂ।
ਠੰਡੀਆਂ ਠੰਡੀਆਂ ਬਿਲਕੁਲ ਦੋਵੇਂ ਬਹੁਤ ਆ। ਇਹ ਵੀ ਬਹੁਤ ਜ਼ਿਆਦਾ ਸੀਲ ਸਲਾਗ, ਦੋਵੇਂ ਵਹਿੜਾਂ ਬਹੁਤ ਠੰਡੀਆਂ।
ਲਓ,
ਵਾਹ, ਥਣ ਹਵਾਨਾ ਵੇਖੋ।
ਹਾਂ, ਨਹੀਂ ਥਣ ਬਹੁਤ ਸੋਹਣੇ ਨਿਕਲ ਕੇ ਸਾਹਮਣੇ ਆਉਣਗੇ, ਠੀਕ ਹੈ। ਸੋ ਜਿਉਂ-ਜਿਉਂ ਦੋਸਤੋ ਲੇਵਾ ਭਰ ਕੇ ਕਰਮਾਂ ਵਾਲੀਆਂ ਤਿਆਰ ਕੀਤਾ, ਉਵੇਂ ਉਵੇਂ ਨਖੇੜ ਵੇਖੋਗੇ ਤੁਸੀਂ ਕਾਫੀ ਸੋਹਣਾ, ਤੇ ਥਣ ਵੀ ਬਹੁਤ ਸੋਹਣਾ ਨਿਕਲ ਕੇ ਸਾਹਮਣੇ ਆਊਗਾ।
ਇਹਦਾ ਵੀ
ਠੀਕ ਹੈ। ਤੇ ਇਹਦਾ ਮੁੱਲ ਫਿਰ ਆਪਾਂ ਕੀ ਕਰਦੇ ਪਏ ਆ ਜੀ?
ਇਹਦਾ ਵੀਰ ਜੀ 52,000 ਰੁਪਈਆ ਜੀ।
52,000।
ਲੈਣ ਦੇਣ ਮੁੱਲ ਆ, ਬਾਕੀ ਚਲੋ ਮਾਣ ਤਾਣ ਵੀਰ ਭਰਾ ਦਾ ਕਰਾਂਗੇ ਫੁੱਲ।
ਹਾਂਜੀ, ਠੀਕ ਹੈ ਜੀ।
ਹਾਂਜੀ
ਅੱਛਾ ਸਰਦਾਰ ਸੁਖਵੰਤ ਸਿੰਘ ਜੀ, ਜੇਕਰ ਦੋਵੇਂ ਕਿਸੇ ਵੀਰਾਂ ਨੇ ਮਤਲਬ ਕਿ ਜੋੜੀ ਪਾਉਣੀ ਹੈ ਤੇ ਫਿਰ ਕੀ ਰਹੂਗੇ ਮੁੱਲ, ਲੈਣ ਦੇਣ ਕਿੱਥੋਂ ਤੱਕ?
ਹਾਂਜੀ। ਲੱਖ ਰੁਪਏ ਦਾ ਇਹਦਾ ਮੁੱਲ ਕਰਾਂ ਤੇ ਦਿੰਨੇ ਆ, ਤੇ ਬਾਕੀ ਮਾਣ ਤਾਣ ਤੇ ਹੋ ਜਾਊਗਾ ਵਿੱਚ।
ਹਾਂਜੀ, ਮਾਨਤਨ ਹੋ ਜਾਊਗਾ ਲੱਖ ਦੇ ਵਿੱਚੋਂ।
ਹਾਂਜੀ।
ਲਓ ਦੋਸਤੋ, ਕੱਲੇ ਕੱਲੇ ਪਸ਼ੂ ਦਾ ਡਿਟੇਲ ਵੀ ਆਪਾਂ ਤੁਹਾਨੂੰ ਦੱਸਤੀ ਹੈ, ਰੇਟ ਵੀ ਦੱਸਤਾ। ਜੇਕਰ ਕਿਸੇ ਵੀਰ ਨੇ ਜੋੜੀ ਇਕੱਠੀ ਪਾਉਣੀ ਆ, ਕਿਉਂਕਿ ਬਹੁਤ ਵੀਰ ਦੂਰ ਦਰਾਡੇ ਦਾ ਸੋਚਦੇ ਆ ਵੀ ਦੂਰ ਨੇੜੇ ਆਉਣਾ ਤੇ ਜੋੜੀ ਇਕੱਠੀ ਲੈ ਜਾਈਏ, ਉਸ ਅਕੋਰਡਿੰਗ ਵੀ ਤੁਸੀਂ ਵੇਖੋ ਵੀ ਲੱਖ ਰੁਪਈਆ ਡਿਮਾਂਡ, ਲੈਣ ਦੇਣ ਬਣਦਾ, ਵਿੱਚੋਂ ਥੋੜ੍ਹਾ ਬਹੁਤਾ ਮੌਕੇ ਤੇ ਛੋਟ ਛੱਪਾ ਹੋ ਜਾਊਗਾ ਲੱਖ ਦੇ ਵਿੱਚੋਂ, ਠੀਕ ਆ। ਸੋ ਜਰਸੀ ਬਰੀਡ ਦੇ ਵਿੱਚ ਵਹਿੜਾਂ ਸੀਗੀਆਂ ਇਹ ਜਿਹੜੀਆਂ ਆਪਾਂ ਤੁਹਾਨੂੰ ਦੋਨੋਂ ਦਿਖਾਈਆਂ ਨੇ। ਇਸ ਤੋਂ ਬਾਅਦ ਭਾਜੀ ਇੱਧਰ ਆ ਜੀ ਆਪਣੀ ਜਿਹੜੀ ਮੱਝ ਵਿਕਾਊ ਇੱਕ। ਸੋ ਦੋਸਤੋ, ਤੀਸਰੇ ਨੰਬਰ ਤੇ ਆਪਾਂ ਤੁਹਾਨੂੰ ਮੱਝ ਦਿਖਾ ਦਿੰਨੇ ਆ।
ਲੁਕ ਲੁਕ ਲੁਕ।
ਸੂਈ ਸਵਾਈ ਮੱਝ ਆ ਤੇ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਤੇ ਇਹ ਸੂਆ ਕਿੰਨਵਾਂ ਜੀ?
ਇਹ ਵੀਰ ਜੀ ਤੀਜੇ ਸੂਏ ਮੱਝ ਆ। ਆ ਕੈਮਰੇ ਕਰਕੇ ਡਰਦੀ, ਉਦਾਂ ਬਿਲਕੁਲ ਠੰਡੀ ਆ।
ਤੀਜਾ ਸੂਆ ਆ। ਸਹੀ ਹੈ ਜੀ।
ਤੇ ਚੋਣ ਚ ਵੀ ਬਿਲਕੁਲ ਨਵਾਉਣ ਲੱਗਿਆ ਵੀ ਭਾਵੇਂ ਗਾਵਾਂ ਵਾਂਗੂ ਨਾ ਇਹਦੇ ਬਹਾਨੇ ਨੂੰ ਧੋਈ ਜਾਓ, ਕੁਝ ਕਰੋ, ਤੇ ਬਿਲਕੁਲ ਠੰਡੀ ਧੀਰੀ ਆ।
ਜੀ ਠੀਕ ਹੈ ਜੀ,
ਤੇ ਤੀਜੇ ਸੂਏ ਆ।
ਠੀਕ ਹੈ ਜੀ। ਅੱਜ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਹਾਂਜੀ। ਅੱਜ ਕੋਈ 10 ਕੁ ਦਿਨ ਦੀ ਸੂਈ ਆ, ਕੱਟੀ ਆ ਮਗਰੇ ਦੇ।
ਮਗਰ ਵੀ ਕੱਟੀ ਆ ਗਈ ਆ।
ਹਾਂਜੀ।
ਹੁਣ ਦੁੱਧ ਕਿੰਨੇ ਕੁ ਤੇ ਚੱਲਣ ਡਈ ਆ?
ਹੁਣ ਜੀ ਇਸ ਵਕਤ 8-9 ਲੀਟਰ ਦੁੱਧ ਆ।
8-9 ਲੀਟਰ।
ਹਾਂਜੀ।
ਠੀਕ ਹੈ ਜੀ। ਬਾਕੀ ਚੋਣ ਚਾਣ ਚੰਗਾ ਸਾਫ ਸੁਥਰਾ ਜੀ।
ਬਿਲਕੁਲ, ਮਤਲਬ ਚੋਣ ਦੀ ਪੋਲੀ ਆ ਬਿਲਕੁਲ ਹੀ, ਕੋਈ ਮਤਲਬ ਐਂ ਆਪਣੇ ਗਰੰਟੀ ਤੇ ਖੜ ਸਕਦਾ, ਇੰਨੀ ਜ਼ਿਆਦਾ ਪੋਲੀ ਆ ਚਵਾਈ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਦੁੱਧੋਂ ਵੀ ਵਧੇਗੀ, ਤੇ ਦੁੱਧ ਜ਼ਿਆਦਾ ਤੇ ਨਹੀਂ ਮੈਂ ਕਹਿੰਦਾ, ਤੇ ਕੋਈ 11-12 ਤੱਕ, 11 ਤੱਕ ਤੇ ਜਾਊਗੀ ਇਹ।
ਜਾਊਗੀ।
ਹਾਂਜੀ।
ਔਰ ਦਿਨ ਹਜੇ ਤੁਸੀਂ ਦੱਸਿਆ ਵੀ 9 10 ਕਿ 9 10 10 ਕੁ ਦਿਨ।
10 ਕੁ ਦਿਨ ਦੀ, 10 ਕੁ ਦਿਨ ਦੀ ਸੂਈ ਆ, 10 ਦਿਨ ਦੇ 12 ਇੰਨਾ ਕੁ ਦਿਨ ਦੀ ਸੂਈ ਆ।
ਠੀਕ ਹੈ ਜੀ, ਠੀਕ ਹੈ ਜੀ।
ਤੀਜੇ ਸੂਏ ਆ ਬਿਲਕੁਲ ਝੋਟੀ। ਹਾਂਜੀ।
ਲਓ ਦੋਸਤੋ, ਤੀਜੇ ਸੂਬੇ ਇਹ ਮੱਝ ਸੂਈ ਆ, ਮਗਰ ਵੀ ਕੱਟੀ ਆ, 8-9 ਕਿਲੋ ਤੇ ਹੁਣ ਚੱਲ ਰਹੀ ਆ। ਬਾਕੀ ਚੋਣ ਚਾਣ ਇੱਕ ਨੰਬਰ ਆ। ਸੋ ਬਹੁਤੇ ਵੀਰ ਇੱਕ ਆਈਡੀਆ ਰੱਖਦੇ ਆ ਵੀ ਕੱਦ ਕਾਠ, ਕੱਦ ਕਾਠ ਦੋਸਤੋ ਫੁੱਲ ਵੱਡਾ, ਵੱਡੀਆਂ ਮੱਝਾਂ ਦੇ ਵਿੱਚ ਆਉਂਦੀ ਆ, ਕੋਈ ਛੋਟੀ ਨਹੀਂ ਗੀ, ਠੀਕ ਆ। ਵੱਡੀ ਹਾਈਟ ਆ, ਬੇਲ ਬੂਲ ਦੀ ਵੀ ਸਪੈਸ਼ਲ ਆ, ਕੱਦ ਵੱਡਾ, ਠੀਕ ਆ, ਪਤਲੇ ਪਿੰਡੇ ਦੀ ਆ। ਅੱਗੇ ਦੋਸਤੋ ਦਿਨ ਤੁਹਾਨੂੰ ਦੱਸਤਾ ਵੀ 10 ਕੁ ਦਿਨਾਂ ਦੀ ਸੂਈ ਆ। ਸੋ ਅੱਗੇ ਕੋਈ ਵੀਰ ਚੰਗੀ ਸੇਵਾ ਕਰ ਲੈਂਦਾ, ਦੁੱਧ ਵੀਰਾਂ ਦਾ ਵੀ ਘੱਟੋ ਘੱਟ 10 ਤੋਂ ਪਲੱਸ 11 10 11 11 ਤੇ ਚੱਲੂਗੀ, ਠੀਕ ਆ। ਆਹ ਲਓ ਜੀ, ਆਹ ਕੱਟੀ ਆ ਸਾਹਮਣੇ ਤੁਸੀਂ ਦੇਖ ਰਹੇ ਜੇ ਬਿਲਕੁਲ ਸਕਰੀਨ ਤੇ, ਇਹ ਮਗਰ ਕੱਟੀ ਆ, ਠੀਕ ਆ। ਤੇ ਬਾਕੀ ਹੁਣ ਦੋਸਤੋ ਜਿੱਦਾਂ ਕਿ ਸਮਾਂ ਬਿਲਕੁਲ ਸ਼ਾਮ ਦੀ ਚੁਆਈ ਦਾ ਨੇੜੇ ਆਈ ਜਾਂਦਾ, ਲੇਵਾ ਕਰਮ ਵਾਲੀ ਨੇ ਬਿਲਕੁਲ ਭਰ ਕੇ ਤਿਆਰ ਕੀਤੀ ਜਾਣਾ ਅੱਗੇ ਇਸੇ ਤਰ੍ਹਾਂ ਹੀ।
ਇਹਦੀ ਵੀਰ ਜੀ 6, 6:15 ਵਜੇ ਦੀ ਚਵਾਈ ਹੋਈ ਆ, ਤੇ ਇੰਨੇ ਕੁ ਟਾਈਮ ਤੇ ਰੋਜ਼ਾਨਾ ਇਹਦੀ।
ਠੀਕ ਹੈ ਜੀ। ਮਾਰਨਿੰਗ ਸਵੇਰ 6 ਵਜੇ ਹੁੰਦੀ ਚੁਆਈ ਜੀ।
ਹਾਂਜੀ, ਰੋਜ਼ ਮਤਲਬ 6, 6:15 ਵਜੇ ਇੱਥੇ ਹੁੰਦੀ ਹੈ।
ਠੀਕ ਹੈ ਜੀ।
ਤੇ ਉਹ ਕੱਟੀ ਬੈਠੀ ਹੈ ਜਿਹੜੀ, ਉਹ ਹੈ ਜੀ।
ਉਹ ਜਿਹੜੀ ਬੈਠੀ ਕੱਟੀ ਆ।
ਹਾਂਜੀ ਹਾਂਜੀ
ਲਓ ਜੀ। ਸੋ ਦੋਸਤੋ ਆਹ ਕੱਟੀ ਜਿਹੜੀ ਬੈਠੀ ਆ, ਇਹ ਇਸ ਮੱਝ ਦੀ ਕੱਟੀ ਆ ਜਿਹੜੀ ਆਪਾਂ ਤੁਹਾਨੂੰ ਇਨਫੋਰਮੇਸ਼ਨ ਦੇ ਰਹੇ ਆ।
ਹਾਂਜੀ।
10 ਕੁ ਦਿਨਾਂ ਦੀ ਆ, 10 ਕੁ ਦਿਨਾਂ ਦਾ ਬੱਚਾ ਤੁਸੀਂ ਆ ਸਾਹਮਣੇ ਦੇਖ ਸਕਦੇ ਜੀ, ਠੀਕ ਹੈ ਜੀ। ਇੱਕ ਵਾਰੀ ਖੜਾ ਕਰਕੇ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ ਬੱਚੇ ਨੂੰ। ਆਹ ਦੇਖੋ ਜਰਾ, ਲਓ ਜੀ, ਠੀਕ ਆ। ਸੋ ਮਗਰ ਕੱਟੀ ਵੀ ਕਾਫੀ ਸੋਹਣੀ ਆ। ਬਾਕੀ ਥਣ ਥੁਣ ਤਾਂ ਇੱਕ ਵਾਰੀ ਤੁਹਾਨੂੰ ਥੋੜਾ ਹੋਰ ਨੇੜੇ ਤੋਂ ਦਿਖਾ ਦਈਏ। ਆ ਲਓ,
ਚੋਣ ਚ ਬਹੁਤ ਚੋਲੀ ਚਵਾਈ ਬਹੁਤ ਵਧੀਆ ਜੀ, ਬਿਲਕੁਲ ਪੋਲੀ ਹੈ,
ਆਇਆ ਚੰਗੀ ਪੋਲੀ ਪਾਲੀ ਹੈ ਚਵਾਈ। ਠੀਕ ਹੈ ਜੀ। ਸੋ ਚੋਣ ਇੱਕ ਨੰਬਰ ਆ ਦੋਸਤੋ, ਪੋਲੀ ਚਵਾਈ, ਠੀਕ ਆ।
ਇੱਕ ਨੰਬਰ, ਬਿਲਕੁਲ ਠੰਡੀ ਧੀਰੀ ਚੋਣ ਚ।
ਤੇ ਹੁਣ 8, 9, 9 ਦੇ ਦਰਮਿਆਨ ਜਿਹੜੀ ਚੱਲਣ ਡਈ ਆ ਕਰਮਾਂ ਵਾਲੀ। ਬਾਕੀ ਕੋਈ ਵੀਰ ਆਪਣੀ ਆਣ ਕੇ ਤਸੱਲੀ ਕਰ ਸਕਦਾ। ਮਗਰ ਵੀ ਕੱਟੀ ਆ, ਬਹੁਤ ਵੀਰ ਪਸੰਦ ਕਰਦੇ ਵੀ ਜੇਕਰ ਪਸ਼ੂ ਖਰੀਦਣਾ ਤੇ ਮਗਰ ਵੀ ਚਲੋ ਬੱਚਾ ਕੱਟੀ ਹੋਵੇ। ਕੱਟੀ ਮਗਰ ਆ ਮੱਝ ਤੇ ਤੀਜਾ ਸੂਆ ਸੂਈ ਆ। ਤੇ ਅੱਛਾ ਵੀਰ ਜੀ, ਫਿਰ ਇਹਦਾ ਲੈਣ ਦੇਣ ਕੀ ਕਰਦੇ ਆ, ਕਿੱਥੋਂ ਕੁ ਤੱਕ ਅੱਜ ਦੇ ਦਈਏ?
ਇਹਦਾ ਮੁੱਲ ਕਰਦੇ ਆਪਾਂ 90,000 ਰੁਪਈਆ, 87,000 ਦਾ ਲੈਣ ਦੇਣ ਕਰਦੇ।
ਹਾਂਜੀ, 87,000 ਦਾ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਬਾਕੀ ਵਿੱਚੋਂ ਚਲੋ ਮਾਨਤਾਨ ਜਿਹੜੇ ਬਣਦੇ ਉਹ ਤਾਂ ਹੋਣਗੇ, ਹਨਾ।
ਉਹ ਤੇ ਵੇਖੋ ਜੀ ਕਰਾਂਗੇ, ਜਿਹੜਾ ਕੋਈ ਭੈਣ ਭਰਾ ਸੌਦਾ ਕਰਦਾ ਇੰਨਾ ਕੁ ਤਾਂ ਹੁੰਦਾ ਹੀ।
ਬਿਲਕੁਲ ਜੀ, ਬਿਲਕੁਲ। ਲਓ ਵੀ ਭਰਾਵੋ, 87,000 ਦੀ ਇਹ ਤੁਹਾਨੂੰ ਮੱਝ ਮਿਲ ਜੂਗੀ। 87,000 ਦੇ ਵਿੱਚੋਂ ਜਿਹੜੇ ਛੋਟ ਛੱਪੇ ਬਣਿਆ, ਕੋਈ ਮਾਨਤਾਨ ਬਣਿਆ ਘਰੇ ਆਇਆਂ ਦਾ, ਉਹ ਜ਼ਰੂਰ ਕੀਤਾ ਜਾਊਗਾ, ਠੀਕ ਆ। ਮਗਰ ਕੱਟੀ ਆ, ਇੱਕ ਵਾਰੀ ਫਿਰ ਕਨਫਰਮ ਕਰਾ ਦਿੰਨੇ ਆ। ਤੇ ਕੱਦ ਕਾਠ ਸੋਹਣਾ ਹੈਗਾ, ਠੀਕ ਆ ਜੀ। ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ, ਹਾਈਟ ਵੱਡੀ ਆ, ਵੱਡੀਆਂ ਮੱਝਾਂ ਦੇ ਵਿੱਚ ਹੀ ਚਲੋ ਪੈਂਦੀ ਆ, ਮੀਡੀਅਮ ਤੋਂ ਪਲੱਸ ਹਾਈਟ ਆ। ਲਾਸਟ ਦੇ ਵਿੱਚ ਇਹ ਝੋਟਾ ਆ ਗਿਆ, ਕੱਟਾ ਆ ਗਿਆ ਨੀਲੀ ਰਾਵੀ ਦਾ।
ਹਾਂਜੀ, ਇਹ niliravi ਦਾ ਕੱਟਾ ਜੀ, ਇਹਦੀ ਕੋਈ 3 ਸਾਲਾਂ ਤੋਂ ਉਮਰ ਘੱਟ ਹੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬਾਕੀ
ਦੰਦੋਂ ਮੂੰਹੋਂ ਦੰਦੋਂ ਫਿਰ ਕਿਵੇਂ ਆ ਜੀ?
ਬਹੁਤ ਹੀ ਮਤਲਬ ਠੰਡਾ ਧੀਰਾ ਆ, ਆ ਵੇਖ ਲਓ।
ਅੱਛਾ ਜੀ, ਲਓ ਜੀ,
ਤੇ ਦੰਦਾਂ ਤੋਂ ਚੌਗਾ ਆ, ਦੰਦ ਅਜੇ ਪੂਰੇ ਨਹੀਂ ਕੀਤੇ, ਚੌਗਾ ਆ।
ਲਓ ਜੀ, ਠੀਕ ਹੈ ਜੀ। ਲਓ ਦੋਸਤੋ, ਚੌਗਾ ਕੱਟਾ ਹੈ, ਛੇਕ ਦੇ ਤੇ ਕੰਨੀ ਵਾਲੇ ਅਜੇ ਦੁੱਧ ਦੰਦ ਨੇ ਆਹ ਤੁਸੀਂ ਵੇਖ ਸਕਦੇ ਜੇ, ਠੀਕ ਆ।
ਹਾਂਜੀ, ਤੇ ਬਾਕੀ ਰੇੜੇ ਤੇ ਵੀ ਲੱਗਾ, ਬਹੁਤ ਠੰਡਾ ਕੱਟਾ,
ਇੱਕ ਮੈਨੂੰ ਲੱਗਦਾ ਵੀ ਸਰਦਾਰ ਸਾਹਿਬ ਜਿਵੇਂ ਟੇਢਾ ਕੱਟ ਆ, ਡਿੰਗਾ ਕੱਟ ਆ, ਖੱਬਾ ਕੱਟ ਵੀ ਬਹੁਤ ਘੱਟ ਆਉਂਦਾ।
ਬਹੁਤ ਘੱਟ ਮਿਲਦਾ ਵੀਰ ਜੀ ਆਹ ਕੱਟ।
ਹਾਂ
ਬਾਕੀ ਡਾਕਟਰੀ ਪਾਸ ਆ, ਸਿੰਗਲ ਗੱਡੀ ਹੱਡੀ ਦਾ ਕੱਟਾ ਜੀ।
ਬਿਲਕੁਲ ਜੀ,
ਤੇ ਬਾਕੀ ਸਾਰੇ ਜਿੰਨਾ ਵੀ ਤੁਸੀਂ ਬਾਡੀ ਤੇ ਇਹਦੇ ਨਿਸ਼ਾਨ ਚਾਹੀਦੇ ਆ, ਬਿਲਕੁਲ ਮਤਲਬ ਡਾਕਟਰੀ ਲਾਈਨ ਚ ਪਾਸ ਆ ਕੱਟਾ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਇੱਕ ਵਾਰੀ ਮਾਰਕਿੰਗ ਮੈਂ ਤੁਹਾਨੂੰ ਦਿਖਾਉਣਾ। ਬਿੱਲੀ ਮਨਕਣੀ ਅੱਖ, ਟੇਢੇ ਕੱਟ ਦੇ ਵਿੱਚ ਆ, ਡਿੰਗਾ ਕੱਟ ਆ ਤੇ ਚਾਰੇ ਖੁਰ ਤੋਂ ਉੱਤੇ ਆ। ਬਾਕੀ ਫੰਕਸ਼ਨਲੀ ਵੇਖ ਲਈਏ ਤੇ ਬਿਲਕੁਲ ਨਿਸ਼ਾਨੀਆਂ ਨਿਸ਼ੂਨੀਆਂ, ਮਾਰਕਿੰਗ ਬਹੁਤ ਜ਼ਿਆਦਾ ਕਾਇਮ ਆ। ਫਾਲੇ ਤੇ ਨਿਸ਼ਾਨ ਆ, ਟੈਸਟੀਕਲ ਬਹੁਤ ਜ਼ਿਆਦਾ ਸੋਹਣੇ ਆ, ਲੰਬੇ ਟੈਸਟੀਕਲ ਨੇ, ਚਾਰੇ ਪੈਰ ਧੋਤੇ ਆ, ਠੀਕ ਆ, ਚਾਰੇ ਖੁਰ ਧੋਤੇ ਆ।
ਆ ਜਾ ਪੁੱਤ, ਆ ਜਾ, ਆ ਜਾ।
ਤੇ ਕੱਦ ਕਾਠ ਵੀ ਮਾਲੀ ਦਾ ਬਹੁਤ ਪਿਆਰਾ, ਜਿੱਦਾਂ ਕਿ ਚੌਗਾ ਇਹ ਮਾਲੀ ਆ।
ਅਜੇ ਹੋਰ ਵੀਰ ਜੀ ਕੱਦ ਵਧਾਊਗਾ।
ਬਿਲਕੁਲ ਜੀ, ਜਵਾਨ ਹੁੰਦੇ ਤੱਕ ਤਾਂ ਕੱਦ ਹੋਰ ਸੋਹਣਾ ਕਰੂਗਾ ਜੀ। ਲਓ ਵੀ ਦੋਸਤੋ, ਬਾਕੀ ਦੋਸਤੋ ਕ੍ਰੋਸਿੰਗ ਵੀ ਕਰਦਾ ਮਾਲੀ, ਅੱਗੇ ਰੇਹੜੀ ਤੇ ਵੀ ਲੱਗਾ। ਸੋ ਕਾਫੀ ਵੀਰਾਂ ਨੂੰ ਹੁੰਦਾ ਵੀ ਜੇਕਰ ਐਨੀਮਲ ਲੈਣਾ ਵੀ ਰੇਹੜੀ ਤੇ ਵੀ ਲੱਗਾ ਹੋਵੇ, ਅੱਗੇ ਕ੍ਰੋਸਿੰਗ ਵੀ ਕਰਦਾ ਹੋਵੇ, ਉਸ ਅਕੋਰਡਿੰਗ ਵੀ ਤੁਸੀਂ ਲੈ ਸਕਦੇ ਜੇ। ਬਾਕੀ ਅੱਗੇ ਕਿਸੇ ਵੀਰ ਨੇ ਸਪੈਸ਼ਲ ਮਾਲ ਦੇ ਵਿੱਚ ਰੱਖਣਾ, ਪਸ਼ੂਆਂ ਦੇ ਵਿੱਚ ਰੱਖਣਾ, ਤੇ ਉਹਦੇ ਲਈ ਕਾਫੀ ਬੈਨੀਫੀਸ਼ੀਅਲ ਆ, ਕਿਉਂਕਿ ਅੱਗੇ ਬੱਚੇ ਬਹੁਤ ਜ਼ਿਆਦਾ ਸੋਹਣੇ ਪਾਊਗਾ, ਟੇਢੇ ਕੱਟ ਦੇ ਵਿੱਚ ਆ। ਤੇ ਜਿਹੜੇ ਵੀਰ ਨੂੰ ਪਸੰਦ ਆਊਗਾ ਤੁਸੀਂ ਸੌਦਾ ਸਰਦਾਰ ਸਾਹਿਬ ਉਹਨਾਂ ਨਾਲ ਕਰ ਲਿਓ। ਬਾਕੀ ਇੱਕ ਵਾਰੀ ਮਾਰਕਿੰਗ ਤੁਹਾਨੂੰ ਦਿਖਾਉਣੇ ਥੋੜਾ ਚਲਾ ਕੇ ਬੈਕ ਸਾਈਡ ਤੋਂ ਟੈਸਟੀਕਲ ਵੀ।
ਬਾਕੀ ਇਹਦੀਆਂ ਨਿਸ਼ਾਨੀਆਂ ਸਰਦਾਰ ਸਾਹਿਬ ਬਿਲਕੁਲ ਪੂਰੀਆਂ ਜੇ,
ਹਾਂਜੀ
ਇਹਦੇ ਥੱਲੇ ਲੇਵੇ ਤੇ ਵੀ ਨਿਸ਼ਾਨ ਹਰੇਕ ਚੀਜ਼ ਤੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਤੋਹਫਾ ਚੀਜ਼ ਹੈ ਦੋਸਤੋ, ਜਿਹੜੇ ਵੀਰ ਨੇ ਕਿ ਮਾਲ ਦੇ ਵਿੱਚ ਰੱਖਣਾ ਲੱਭ ਰਹੇ ਹੋ ਤੁਸੀਂ niliravi ਦਾ ਮਾਲੀ, ਟੇਢਾ ਕੱਟ ਆ, ਬਹੁਤ ਜ਼ਿਆਦਾ ਖੂਬਸੂਰਤ ਆ। ਜਿੰਨੀ ਆਪਾਂ ਸਿਫਤ ਕਰ ਲਈਏ ਉਨੀ ਥੋੜੀ, ਕਿਉਂਕਿ ਬਹੁਤ ਜ਼ਿਆਦਾ ਖੂਬਸੂਰਤੀ ਆ।
ਬਸ ਬਸ ਬਸ।
ਠੀਕ ਹੈ ਜੀ। ਅੱਛਾ ਵੀਰ ਜੀ, ਇਹਦਾ ਜੇਕਰ ਮਦਰ ਦਾ ਰਿਕਾਰਡ ਪੁੱਛਿਆ ਪਿੱਛੋਂ ਕੁਛ ਜਿੱਥੋਂ ਵੀ ਆਪਾਂ ਖਰੀਦਿਆ?
ਇਹ ਵੀਰ ਜੀ ਆਪਾਂ ਜਿੱਥੋਂ ਲਿਆ ਸੀਗਾ ਨਾ, ਇਹ 5 ਮਹੀਨੇ ਦੀ ਉਮਰ ਦਾ ਆਪਾਂ ਕੱਟਾ ਖਰੀਦਿਆ ਸੀਗਾ ਤੇ ਉੱਥੇ ਇਹਦੀ ਮਦਰ ਦਾ ਰਿਕਾਰਡ ਜਿਹੜਾ 17-18 ਲੀਟਰ ਦਾ ਸੀ।
ਹਾਂਜੀ ਜੀ, 17-18 ਦਾ।
ਹਾਂ, ਆਪਾਂ ਕੋਲੋਂ ਗੱਲ ਨਹੀਂ ਕੋਈ ਕਰਨੀ।
ਬਿਲਕੁਲ
17-18 ਲੀਟਰ ਦੁੱਧ ਸੀਗਾ।
ਜੀ,
ਉਹਨਾਂ ਕੋਲ ਸਾਰੇ ਮਤਲਬ ਜਿੰਨੇ ਵੀ ਪਸ਼ੂ ਆ ਸਾਰੇ ਇਹ ਹੈਗੀ ਆ ਪਾਕਿਸਤਾਨ ਬਲੱਡ ਲਾਈਨ ਜਿਹੜੀ ਆ, ਬਾਦਲ ਕਿਆਂ ਨੇ ਮਾਲੀ ਖਰੀਦਿਆ, ਉਸ ਲਾਈਨ ਦੇ ਆ ਸਾਰੇ ਪਸ਼ੂ ਜੀ ਉਹਨਾਂ ਕੋਲ।
ਬਿਲਕੁਲ ਜੀ, ਠੀਕ ਹੈ ਜੀ।
ਤੇ ਆਪਾਂ ਉਹਨਾਂ ਕੋਲੋਂ 5 ਮਹੀਨਿਆਂ ਦਾ ਕੱਟਾ ਖਰੀਦ ਕੇ ਲਿਆਂਦਾ ਸੀ।
ਹਾਂ, ਮਦਰ ਵੀ ਬਿਲਕੁਲ niliravi ਦੀ ਪਿਓਰ ਦੇ ਵਿੱਚੋਂ ਆਇਆ।
ਹਾਂ ਬਿਲਕੁਲ ਜੀ ਵੀਰ ਜੀ, niliravi ਉਹਨਾਂ ਕੋਲ ਸਾਰਾ ਹੀ ਰਵਾ ਬਿਲਕੁਲ ਇਦਾਂ ਦਾ ਤੇ 17-18 ਲੀਟਰ ਮਦਰ ਦਾ ਰਿਕਾਰਡ ਹੀ ਉਹਨਾਂ ਦਾ।
ਬਿਲਕੁਲ ਬਿਲਕੁਲ ਜੀ, ਠੀਕ ਆ।
ਹਾਂਜੀ।
ਸੋ ਬਹੁਤ ਸੋਹਣੀ ਬਿਊਟੀ ਦੇ ਵਿੱਚ ਡਿੰਗਾ ਕੱਟ, ਠੀਕ ਆ ਜੀ। ਤੇ ਕਾਫੀ ਵੀਰਾਂ ਦੀ ਪਸੰਦ ਆ ਵੀ ਮਾਲ ਦੇ ਵਿੱਚ ਇਹੋ ਜਿਹਾ ਪਸ਼ੂ ਰੱਖਿਆ ਜਾਵੇ ਤੇ ਜਿਹੜੇ ਬੱਚੇ ਲੈ ਜਾਣ। ਆਉਣ ਵਾਲੇ ਸਮੇਂ ਦੇ ਵਿੱਚ ਇੱਕ niliravi ਦਾ ਵੀ ਬਹੁਤ ਵਧੀਆ ਚੰਗਾ ਭਵਿੱਖ ਵੀ ਚੰਗੀ ਜਨਰੇਸ਼ਨ ਲੈ ਕੇ ਸਾਹਮਣੇ ਆਵੇ। ਸੋ ਇਹੋ ਜਿਹੇ ਮਾਲੀਆਂ ਦਾ ਜਿਹੜਾ ਵੱਡਾ ਰੋਲ ਹੁੰਦਾ।
ਗੁਲਾਬੀ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦਾ, ਗੁਲਾਬੀ ਅੱਖ ਤੇ ਇਸ ਸਾਈਡ ਤੇ ਕੱਟ ਬਹੁਤ ਸਰਦਾਰ ਜੀ ਘੱਟ ਮਿਲਦਾ ਇਹਨਾਂ ਬਿਊਟੀ ਬਿਲਕੁਲ।
ਬਿਲਕੁਲ ਜੀ, ਟੇਢਾ ਕੱਟ ਉਹ ਵੀ ਖੱਬਾ ਕੱਟ ਬਹੁਤ ਘੱਟ ਵੇਖਣ ਦੇ ਵਿੱਚ ਮਿਲਦਾ, ਠੀਕ ਹੈ ਜੀ।
ਹਾਂਜੀ।
ਸੋ ਹਰ ਪਾਸੇ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਹੈ ਜੀ। ਸੋ ਫਾਲੇ ਫੂਲੇ ਦੇ ਨਿਸ਼ਾਨ ਵੀ ਪੂਰਾ ਝਾਲਰ ਤੇ ਤੇ ਹਵਾਨੇ ਤੇ, ਠੀਕ ਹੈ ਜੀ। ਆਹ ਵੇਖੋ ਟੈਸਟੀਕਲਾਂ ਦੇ ਬਿਲਕੁਲ ਠੀਕ ਆ। ਅੱਛਾ ਵੀਰ ਸੁਖਵੰਤ ਸਿੰਘ ਜੀ, ਫਿਰ ਇਹਦਾ ਕੀ ਮੁੱਲ ਕਰਾਂਗੇ, ਲੈਣ ਦੇਣ ਕੀ ਕਰਦੇ ਜੇਕਰ ਅੱਜ ਸੇਲ ਕਰਨ ਦਾ ਵਿਚਾਰ ਕੀਤਾ ਤੇ?
ਮੁੱਲ ਤੇ ਵੀਰ ਜੀ ਇਸ ਡਿਮਾਂਡ ਆਪਾਂ ਲੱਖ ਰੁਪਈਆ ਕਰਦੇ ਹਾਂ ਜੀ।
ਲੱਖ ਰੁਪਈਆ ਕਰਦੇ, ਠੀਕ ਹੈ ਜੀ।
ਹਾਂਜੀ। ਕਿਉਂ ਅੱਜ ਕੱਲ੍ਹ ਜੇ ਪਾਲੀਏ ਤੇ ਇਹ ਤੇ ਖਰਚਾ ਬੜਾ ਆਉਂਦਾ ਜੀ, ਬੱਚੇ ਪਾਲਣੇ ਬੜੇ ਔਖੇ ਆ।
ਬਿਲਕੁਲ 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 ਜੀ,
ਤੇ ਬਾਕੀ ਚਲੋ ਆਏ ਗਏ ਦਾ ਵੀਰ ਦਾ ਮਾਨ ਤਾਨ ਤੇ ਫੁੱਲ ਹੋਊਗਾ।
ਸਹੀ ਹੈ, ਹੋਊਗਾ ਜੀ।
ਤੇ
ਲਓ ਦੋਸਤੋ, ਲੱਖ ਰੁਪਈਆ ਡਿਮਾਂਡ ਕੀਤੀ ਆ। ਲੱਖ ਰੁਪਈਏ ਦੇ ਵਿੱਚੋਂ ਕਿਸੇ ਵੀਰ ਦਾ ਮਨ ਕਰਦਾ ਵੀ ਖਰੀਦਦਾਰੀ ਕਰਨੀ ਹੈ ਤੇ ਬਹਿ ਕੇ ਤੁਸੀਂ ਇੱਕ ਵਾਰੀ ਘਰੇ ਆਓ, ਆਪਣੀ ਚੀਜ਼ ਅੱਖੀਂ ਜ਼ਰੂਰ ਦੇਖਿਓ।
ਹੁਣ ਤੇ ਵੀਰ ਜੀ ਆਮਦਨ ਹੀ ਆ ਇਹਦੀ, ਮੱਝਾਂ ਕਰਦਾ ਏ,
ਬਿਲਕੁਲ, ਹੁਣ ਅੱਜ ਤੋਂ ਬਾਅਦ ਤਾਂ ਇਹਨੇ ਦੇਣਾ ਹੈ ਜੀ।
ਦੇਣਾ ਹੈ ਜੀ। ਹੁਣ ਤਾਂ ਮਤਲਬ ਜਿਹੜਾ ਪਹਿਲਾਂ ਸੀ ਉਹ ਇਹਨੇ ਖਾਣਾ ਸੀਗਾ, ਹੁਣ ਤੇ ਆਮਦਨ ਮੇਰੀ ਮਜਬੂਰੀ ਆ, ਮੇਰੇ ਕੋਲ ਜਗ੍ਹਾ ਘੱਟ ਕਰਕੇ ਮੈਨੂੰ ਵੇਚਣਾ ਪੈਣ ਡਿਆ।
ਹਾਂ ਹਾਂ ਬਿਲਕੁਲ ਜੀ,
ਮੈਂ ਵੀ ਸ਼ੌਂਕ ਨਾਲ ਲਿਆ ਸੀਗਾ ਤੇ ਹੁਣ ਮੱਝਾਂ ਕ੍ਰੋਸ ਕਰਦਾ, ਹੁਣ ਤੇ ਫੀਸ ਤੇ ਚੱਲਣਾ ਕੰਮ ਇਹਦਾ, ਹੁਣ ਤੇ ਆਮਦਨ ਹੀ ਆ ਇਹਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹਾਂਜੀ।
ਸੋ ਮੂੰਹ ਮਾ ਪੂਰਾ ਫੜਾਉਂਦਾ ਹੈ।
ਬਾਕੀ ਠੰਡਾ ਠੁੰਡਾ ਬੜਾ, ਐਦੋਂ ਕੋਈ ਗੱਲਬਾਤ ਨਹੀਂ, ਨਹੀਂ ਤੇ ਕੱਟੇ ਤੁਹਾਨੂੰ ਪਤਾ ਹੀ ਜਿੰਨੇ ਅੜਬ ਹੁੰਦੇ ਆ, ਤੇ ਰੇੜੇ ਵੀ ਜੁਬਦਾ ਵਧੀਆ।
ਹਾਂ ਲਓ, ਹਾਂ ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਮਾਲੀ ਚੰਗਾ, ਬਹੁਤ ਵੀਰਾਂ ਨੂੰ ਪਸੰਦ ਆਊਗਾ। ਬਾਕੀ ਸੌਦਾ ਤੁਸੀਂ ਕਰ ਲਿਓ ਸਰਦਾਰ ਸਾਹਿਬ ਹੋਣਾਂ ਦੇ ਨਾਲ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਰਹਿਣਗੇ। ਲੱਖ ਰੁਪਈਆ ਡਿਮਾਂਡ ਇਸ ਮਾਲੀ ਦੀ ਕੀਤੀ ਗਈ ਆ, ਵਿੱਚੋਂ ਥੋੜ੍ਹੇ ਬਾਦੇ ਮਾਣ ਤਾਣ ਛੋੜ ਛੱਪੇ ਕੀਤੇ ਜਾਣਗੇ, ਠੀਕ ਆ ਜੀ। ਬਾਕੀ ਖੜਨੀ ਖੁੜਨੀ ਕਮਾਲ ਦੀ ਆ ਮਾਲੀ ਦੀ, ਜਿੰਨੀ ਮਾਰਕਿੰਗ ਹੋਣੀ ਚਾਹੀਦੀ ਹੈ, ਲਾਜਵਾਬ। ਤੇ ਠੀਕ ਹੈ ਸਰਦਾਰ ਸਾਹਿਬ ਜੀ, ਠੀਕ ਹੈ ਜੀ।
ਠੀਕ ਹੈ, ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂ ਤਾਂ ਵਾਹਿਗੁਰੂ ਜੀ ਕੀ ਫਤਿਹ।
ਜੀ।
ਤੇ ਇੱਕ ਆਪਣੇ ਨੰਬਰ ਜ਼ਰੂਰ ਸਾਂਝੇ ਕਰ ਦਈਏ ਜੀ।
ਇਹ ਵੀਰ ਜੀ 8436758000, ਇਹਦੇ ਤੇ WhatsApp ਚੱਲਦਾ ਤੇ ਕਾਲਿੰਗ ਵਾਸਤੇ ਵੀ ਅਵੇਲੇਬਲ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
8436758000 ਨੰਬਰ ਆਪਣਾ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਫਿਲਹਾਲ ਇਹ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਠੀਕ ਹੈ ਜੀ, ਡਾਕਟਰ ਸੁਖਵੰਤ ਸਿੰਘ ਹੋਣਾਂ ਦੇ ਘਰ ਤੋਂ। ਬਹੁਤ ਸੋਹਣੇ ਨਗ ਨੇ, ਜਰਸੀ ਵਹਿੜਾਂ ਦਿਖਾਈਆਂ ਨੇ ਤੁਹਾਨੂੰ, ਇੱਕ ਮੱਝ ਦਿਖਾ ਦਿੱਤੀ ਆ, ਪੂਰੀ ਡਿਟੇਲ ਵਿਸਤਾਰ ਦੇ ਨਾਲ ਦੱਸਤੀ ਆ ਕਿ niliravi ਦਾ ਮਾਲੀ ਦਿਖਾਇਆ, ਕ੍ਰੋਸਿੰਗ ਵੀ ਕਰਦਾ ਦੋਸਤੋ, ਰੇਹੜੀ ਤੇ ਵੀ ਲੱਗਾ। ਬਾਕੀ ਮਾਰਕਿੰਗ ਲਾਜਵਾਬ ਆ, ਨੀਲੀ ਦਾ ਪਿਓਰ ਮਾਲੀ ਆ, ਟੇਢੇ ਕੱਟ ਡਿੰਗੇ ਕੱਟ ਦੇ ਵਿੱਚ ਆ। ਸੋ ਪਸੰਦ ਆਊਗਾ ਜਿਹੜੇ ਵੀਰ ਨੂੰ ਜਚੂਗਾ, ਸੌਦਾ ਤੁਸੀਂ ਸਰਦਾਰ ਸਾਹਿਬ ਦੇ ਨਾਲ ਕਰ ਲਿਓ, ਨੰਬਰ ਬਿਲਕੁਲ ਸਕਰੀਨ ਤੇ ਚੱਲ ਰਿਹਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।